ਦੇਖੋ ਇਹ ਡੇਕਰਾਂ ਦੇ ਹਾਲਾਤ ਜੀ। ਅੰਨੇ ਹਾਲਾਤ ਮਾੜੇ, ਬਹੁਤ ਲਾੜ ਮਾੜੇ ਦੇਖੋ। ਕੁਛ ਨਹੀਂ ਰਿਹਾ ਇੱਥੇ ਦੇ। ਡੰਗਰ ਡੁੰਗਰ ਸਾਰਾ ਕੁਛ ਰੁੜ ਗਿਆ ਜੀ। ਸਾਰਾ ਡੰਗਰ ਡੁੰਗਰ ਜੋ ਵੀ ਆ ਗਿਆ। 6-7 ਡੰਗਰ ਸਾਡੀ ਸਿਰਫ ਇਹੋ ਇੱਕ ਬੱਸੀ ਭਜੀ ਆ। ਬਾਕੀ ਸਾਰਾ ਕੁ ਰੁੜ ਗਿਆ। ਜੋ ਵੀ ਆ ਗਿਆ। ਐ ਦੇਖੋ ਹਾਲਾਤ ਘਰਾਂ ਦੇ ਦੇਖੋ। ਕਿੱਡੀ-ਕੀੜੀ ਗਾਰ ਆ। ਬਹੁਤ ਨੁਕਸਾਨ ਹੋਇਆ। ਦੇਖੋ। ਮੜਾ ਨੇ ਚਾਣਵਾ ਜੀ ਇਹ ਦੇਖੋ ਜੇ ਪਾਣੀ ਚਣ ਲਿਆ ਇੱਥੇ ਮਾਰੋ ਮਾਰ ਪਾਣੀ ਚਣ ਲਿਆ ਜੇ ਵੀ ਦੇਖੋ ਇਹ ਹਾਲਾਤ ਨੇ ਮਾੜੀ ਇੱਥੇ ਉਹ ਹਾਲਾਤ ਮਾੜਿਆ ਨੀਆਂ ਬੈ ਗਈਆਂ ਇੱਥੇ ਤੇ ਉਹ ਹਾਲਾਤ ਮਾੜੀ ਇੱਥੇ ਆ ਇਹ ਦੇਖੋ ਗੋਲਣਾ ਕਰ ਦਿਆ ਇਹ ਦੇਖੋ ਪੰਦਰਾਂ ਨੇ ਹਲਾਤ ਮਾੜੇ ਹੋ ਗਏ ਜੀ ਇਹ ਦੇਖੋ ਬਹੁਤ ਹਲਾਤ ਮਾੜੇ ਹੋ ਗਏ ਇੱਥੇ ਦੇਖੋ ਡਾਣੇ ਖਰਾਬ ਹੋ ਗਏ ਸਾਰਾ ਕੁਝ ਖਰਾਬ ਹੋ ਗਿਆ ਇਹ ਦੇਖੋ ਮੋਟਰਸਾਈਕਲ ਦੇਖੋ ਜੀ ਬਹੁਤ ਹਲਾਤ ਮਾੜੇ ਹੋ ਗਏ ਆ ਇਹ ਦੇਖੋ ਕਮਰੇ ਦੇਖੋ ਸਾਰਾ ਨੁਕਸਾਨ ਪੜਿਆ ਸਮਾਨਾਂ ਨੁਕਸਾਨ ਬਹੁਤ ਜ਼ਿਆਦਾ ਇਹ ਦੱਸਿਆ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਅੱਜ ਤੱਕ ਇੰਨਾ ਵੱਧ ਨੁਕਸਾਨ ਹੋਇਆ ਕੋਈ ਹਸਾਬ ਨਹੀਂ